ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਸੀਐਮ ਮਾਨ ਸਾਹਿਬ ਨੇ ਪੰਜਾਬ ਪੱਧਰ ਲੈਵਲ ਤੇ ਜੋ ਘਰ ਘਰ ਸਕੀਮਾਂ ਪਹੁੰਚਾਉਣ ਦੀ ਮੁਹਿੰਮ ਚਲਾਈ ਆ, ਉਹਦੇ ਵਿੱਚ ਸੀਐਮ ਮਾਨ ਸਾਹਿਬ ਨੇ ਕਿਹਾ ਵੀ ਜਿਹਨੂੰ ਵੀ ਕੋਈ ਜ਼ਰੂਰਤ ਹੋਵੇ ਤੇ ਘਰ ਘਰ ਜਿਹੜਾ ਤੁਹਾਡਾ ਉਹ ਰਾਸ਼ਨ ਜਾਂ ਜੋ ਵੀ ਤੁਹਾਡੇ ਕੋਲ ਕਾਰਡ ਦੀ ਸਮੱਸਿਆ ਜਾਂ ਕੋਈ ਜਨਮ ਸਰਟੀਫਿਕੇਟ, ਜੋ ਵੀ 44 43 ਸਕੀਮਾਂ ਚਲਾਈਆਂ ਵਾ, ਉਹਦੇ ਵਿੱਚ ਮਾਨ ਸਾਹਿਬ ਨੇ ਜੋ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ। ਔਰ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਸੁਲਤਾਨਪੁਰ ਲੋਧੀ ਵਿੱਚ ਕੈਂਪ ਲੱਗਾ ਵਾ ਤੇ ਬਹੁਤ ਵਧੀਆ ਕੰਮ ਯਾਨੀ ਕਿ ਹੋ ਰਿਹਾ। ਅਸੀਂ ਬਿਲਕੁਲ ਸੰਤੁਸ਼ਟ ਹਾਂ। ਮੈਂ ਆਮ ਆਦਮੀ ਪਾਰਟੀ ਮਾਰਕੀਟ ਕਮੇਟੀ ਚੇਅਰਮੈਨ ਸੁਲਤਾਨਪੁਰ ਲੋਧੀ, ਨਾਲ ਮੇਰੇ ਆਕਾਸ਼ਦੀਪ ਜੀ ਜ਼ਿਲ੍ਹਾ ਪ੍ਰਧਾਨ ਨੇ ਆਪਣੇ ਯੂਥ ਵਿੰਗ ਦੇ, ਤੇ ਨਾਲ ਮੇਰੇ ਆਪਣੇ ਪ੍ਰਧਾਨ ਸਾਹਿਬ ਸੁਰਿੰਦਰ ਜੀ ਸੁਲਤਾਨਪੁਰ ਲੋਧੀ ਤੋਂ। ਸੋ ਅਸੀਂ ਬਹੁਤ ਸੰਤੁਸ਼ਟ ਹਾਂ ਔਰ ਲੋਕ ਵੀ ਬਹੁਤ ਸੰਤੁਸ਼ਟ ਆ ਜੀ ਇਸ ਕੰਮ ਤੋਂ, ਤਾਂ ਕਿ ਲੋਕਾਂ ਨੂੰ ਇੱਕ ਸਹੂਲਤ ਬਹੁਤ ਵਧੀਆ ਮਿਲੀ ਆ। ਤੇ ਅੱਜ ਮੈਂ ਲੋਕਾਂ ਦੇ ਚਿਹਰੇ ਤੇ ਰਵਾਨਗੀ ਦੇ ਰਿਹਾ ਕਿ ਜੋ ਸਾਡੇ ਪੈਂਡਿੰਗ ਕੰਮ ਜਿਹੜੇ ਪਏ ਕਚਹਿਰੀਆਂ ਵਿੱਚ ਜਾਂ ਧੱਕੇ ਸਾਨੂੰ ਖਾਣੇ ਪੈਂਦੇ, ਦਫ਼ਤਰਾਂ ਵਿੱਚ ਨਹੀਂ ਹੋਏ, ਤੇ ਸਾਨੂੰ ਅੱਜ ਮਾਨ ਸਾਹਿਬ ਤੇ ਪੂਰਾ ਮਾਣ ਆ, ਮਾਨ ਸਾਹਿਬ ਦੀ ਸਰਕਾਰ ਤੇ ਪੂਰਾ ਮਾਣ ਆ ਕਿ ਸਾਡੇ ਘਰ ਬੈਠੇ ਹੀ ਕੰਮ ਬਹੁਤ ਹੋ ਰਹੇ ਨੇ। ਬਹੁਤ ਵਧੀਆ ਉਪਰਾਲਾ ਸੀਐਮ ਮਾਨ ਸਾਹਿਬ ਦਾ। ਅਸੀਂ ਤਹਿ ਦਿਲੋਂ ਆਮ ਆਦਮੀ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਔਰ ਸ੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੁਹਾਡੇ ਜਿਹੜਾ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ?
ਜਿੱਦਾਂ ਕਿ ਇਲੈਕਸ਼ਨਾਂ ਤੋਂ ਪਹਿਲਾਂ, ਸਰਕਾਰ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਕਿ ਸਾਡੇ ਲੀਡਰ ਅਤੇ ਅਫਸਰ ਮੁਹੱਲਿਆਂ ਦੇ ਵਿੱਚ, ਘਰਾਂ ਘਰਾਂ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਿਆ ਕਰੂਗੇ। ਉਸ ਨੂੰ ਮੱਦੇਨਜ਼ਰ ਰੱਖਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ, ਸ਼ਹਿਰੀ ਖੇਤਰ ਵਿੱਚ ਵੀ ਤੇ ਪਿੰਡਾਂ ਦੇ ਖੇਤਰ ਵਿੱਚ ਵੀ ਅਲੱਗ-ਅਲੱਗ ਥਾਵਾਂ ਤੇ ਕੈਂਪ ਲਾਏ ਨੇ। ਅੱਜ ਸਾਡੇ ਸੁਲਤਾਨਪੁਰ ਲੋਧੀ ਅੰਤਰਜਾਮਤਾ ਗੁਰਦੁਆਰਾ ਸਾਹਿਬ, ਜੋ ਕਿ ਬੋਰਡਿੰਗ ਸਕੂਲ ਹੈ, ਉੱਥੇ ਕੈਂਪ ਲੱਗਾ। ਹੁਣ ਤੱਕ ਤਕਰੀਬਨ 100 ਤੋਂ ਪਲੱਸ, ਤਕਰੀਬਨ 150 ਲੋਕ ਲਾਭ ਲੈ ਚੁੱਕੇ ਹਨ ਅਤੇ ਸਾਰੇ ਹੀ ਵਿਭਾਗਾਂ ਦੇ ਇੱਥੇ ਅਫਸਰ ਪਹੁੰਚੇ ਹੋਏ ਹਨ।
ਕਿਸ ਤਰ੍ਹਾਂ ਦੀਆਂ ਸੇਵਾਵਾਂ ਮਿਲ
ਪੈਨਸ਼ਨਾਂ ਨੂੰ ਲੈ ਕੇ, ਜਾਤੀ ਕਾਰਡ ਲੈ ਕੇ ਤੇ ਹੋਰ ਵੀ ਮਤਲਬ ਹਰ ਹਰ ਤਰ੍ਹਾਂ ਦੀ ਬਿਜਲੀ ਨੂੰ ਲੈ ਕੇ ਤੇ ਜਾਂ ਫਿਰ ਪਟਵਾਰਖਾਨੇ ਨੂੰ ਲੈ ਕੇ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ ਇੱਥੇ ਸਾਰਿਆਂ ਨੂੰ।
ਕਿਸ ਤਰ੍ਹਾਂ ਦੇ ਭਗਵੰਤ ਮਾਨ ਦੇ ਇਸ ਕਾਰਜ?
ਹਾਂਜੀ।
ਭਗਵੰਤ ਮਾਨ ਦੇ ਇਸ ਕਾਰਜ ਨੂੰ ਕਿਸ ਤਰ੍ਹਾਂ ਦੇ?
ਇਹ ਬਹੁਤ ਹੀ ਵਧੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਦੇ ਕੰਮ ਕਈ ਵਿਘਨਾਂ ਕਾਰਨ ਰੁਕੇ ਸੀ ਤੇ ਅਸੀਂ ਇੱਥੇ ਮੌਕੇ 'ਤੇ ਮੌਜੂਦ ਹਾਂ ਕਿ ਕੋਈ ਵੀ ਸਾਨੂੰ ਲੱਗਦਾ ਕੋਈ ਵੀ ਅਫਸਰ ਜਾਂ ਮੁਲਾਜ਼ਮ ਕਿਸੇ ਤਰ੍ਹਾਂ ਦਾ ਵੀ ਮਤਲਬ ਉਹਨਾਂ ਦਾ ਕੰਮ ਰੋਕ ਰਿਹਾ ਜਾਂ ਕਿਸੇ ਲਾਲਚ ਕਾਰਨ ਜਾਂ ਕਿਸੇ ਵੀ ਤਰੀਕੇ ਨਾਲ, ਤੇ ਉਹ ਅਸੀਂ ਅੱਗੇ ਹੋ ਕੇ ਇੱਥੇ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਹਲਕਾ ਇੰਚਾਰਜ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਉਹਨਾਂ ਦੇ ਕੰਮ ਅੱਗੇ ਹੋ ਕੇ ਕਰਾ ਰਹੇ ਹਾਂ।